ਹਾਲਾਂਕਿ ਜਦੋਂ ਇੱਕ ਬੰਦਾ ਨਾਰਾਜ਼ ਹੋ ਕੇ ਅਹ, ਆਉਂਦਾ ਕੋਲ ਵੀ ਮੇਰਾ ਭਰਾ ਉੱਥੇ ਆ, ਹੁਣ ਸਾਡੇ ਕੋਲ ਵੀ ਇਹੋ ਜਿਹਾ ਕੋਈ ਸਹੂਲਤ ਨਹੀਂ ਵੀ ਅਸੀਂ ਥਰੂ ਅੰਬੈਸੀ ਹੀ ਸਾਰਾ ਕੁਝ ਕਰ ਸਕਦੇ ਹਾਂ। ਸੋ ਇਹਨਾਂ ਨੇ ਜਦੋਂ ਆਪਣੀ ਪੁੱਛ ਪੜਤਾਲ ਕਰਕੇ ਸਾਡੇ ਕੋਲ ਜਦੋਂ ਵੀ ਗਏ ਆ ਤੇ ਜਿੰਨੀ ਵਾਰੀ ਵੀ ਗਏ, ਸੋ ਜੋ ਸਾਡੀ ਸਾਡਾ ਫਰਜ਼ ਬਣਦਾ ਸੀ। ਸੋ ਅ, ਬ- ਜਦੋਂ ਅ, ਫਿਰ ਅਸੀਂ ਇਹ ਮੁੱਦਾ ਜਿਹੜਾ ਹੈਗਾ ਸੰਸਦ ਵਿੱਚ ਵੀ ਚੁੱਕਿਆ। ਉਹਨਾਂ ਨੇ ਦੱਸਿਆ ਕਿ ਇੱਕ ਸੌ ਸਤਾਈ ਬੰਦੇ ਜਿਹੜੇ ਭਰਤੀ ਹੋਏ ਸੀ, ਜਿਨ੍ਹਾਂ ਚੋਂ ਸ਼ਾਇਦ ਇੱਕ ਸੌ ਦਸ ਬੰਦੇ ਆ ਗਏ ਤੇ ਬਾਕੀ ਬੰਦੇ ਜਿਹੜੇ ਹੈਗੇ ਆ ਆਇਡੈਂਟੀਫਾਈ ਨਹੀਂ ਹੋਏ, ਸ਼ਾਇਦ ਬਾਰਾਂ ਇੱਕ ਸੌ ਬਾਰਾਂ ਆ ਗਏ ਤੇ ਬਾਕੀ ਨਹੀਂ ਹੋਏ। ਫਿਰ ਇਹ ਕਹਿੰਦੇ, ਬਾਬਾ ਜੀ, ਅਸੀਂ ਉੱਥੇ ਜਾ ਕੇ ਦੇਖਣਾ ਚਾਹੁੰਦੇ ਹਾਂ। ਕਿ ਅਸੀਂ ਕੀ ਕਰ ਸਕਦੇ ਹਾਂ? ਕਹਿੰਦੇ, ਬਾਬਾ ਜੀ, ਸਾਨੂੰ ਟਿਕਟਾਂ ਚਾਹੀਦੀਆਂ। ਅਸੀਂ ਕਿਹਾ, ਕਾਕਾ, ਤੂੰ ਫਿਕਰ ਨਾ ਕਰ, ਕਿਉਂਕਿ ਤੇਰੇ ਅੰਦਰ ਭਾਵਨਾ ਕਿ ਤੇ ਤੂੰ ਜਾ। ਫਿਰ ਕਹਿੰਦੇ, ਬਾਬਾ ਜੀ, ਸਾਨੂੰ ਚਾਹੀਦਾ ਇੱਕ ਲੈਟਰ ਕਿ ਸਾਨੂੰ ਉੱਥੇ ਸਰਕਾਰ ਸਾਥ ਦੇਵੇ ਸਾਨੂੰ ਉੱਥੇ। ਬਾਕੀ ਇਹ ਸਾਡੀ ਡਿਊਟੀ ਹੈ, ਇਹ ਕੋਈ ਕਿਸੇ ਤੇ ਅਹਿਸਾਨ ਨਹੀਂ। ਸਾਡੇ ਕੋਲ ਕੋਈ ਵੀ ਨਿਆਸਰਾ, ਖਾਸ ਕਰਕੇ ਜਿਹੜੇ ਆ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਇੱਧਰ ਫਸੀਆਂ ਅ, ਆਪਣੇ ਇਹਦੇ ਵਿੱਚ ਮਾਸਕਟ ਜਾਂ ਹੋਰ ਇਹਨਾਂ ਮੁਲਕਾਂ ਦੇ ਵਿੱਚ, ਬਹੁਤ ਇਹੋ ਜਿਹੇ ਜਿੰਨੇ ਵੀ ਆਉਂਦੇ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਪਹਿਲ ਦੇ ਆਧਾਰ ਦੇ ਉੱਤੇ ਪੈਰਵੀ ਕਰਕੇ ਬੱਚੇ ਜਿਹੜੇ ਵਾਪਸ ਹੋਣ। ਜਿਹੜੇ ਹੁਣ ਜਾ ਚੁੱਕਾ, ਇਹਨੂੰ ਤਾਂ ਅਸੀਂ ਵਾਪਸ ਲਿਆ ਨਹੀਂ ਸਕਦੇ, ਪਰ ਜਿਹੜਾ ਹੈਗਾ ਇਹ ਪ- ਪਰਿਵਾਰ ਆ, ਇਹਦੇ ਨਾਲ ਸਾਡੀ ਹਮਦਰਦੀ ਆ। ਤੇ ਅਸੀਂ ਕੱਲ ਵੀ ਫੋਨ ਇਹਨੇ ਕੀਤਾ ਸੀਗਾ ਵੀ ਅਸੀਂ ਬਾਰਾਂ ਵਜੇ ਸੰਸਕਾਰ ਕਰਨਾ। ਉਸ ਵੇਲੇ ਅਸੀਂ ਕਿਤੇ ਜਾ ਚੁੱਕੇ ਸੀ। ਗਿਆਰਾਂ ਵਜੇ ਫੋਨ ਗਿਆ ਸੀ ਕਿ ਇਸ ਵੇਲੇ, ਪਰ ਸੇਵਾਦਾਰ ਨੂੰ ਬੇਨਤੀ ਕੀਤੀ ਹੈ ਕਿ ਵੀ ਤੁਸੀਂ ਜ਼ਰੂਰ ਜ਼ਰੂਰ ਪਹੁੰਚਣਾ, ਪਰ ਇਹ ਕੰਮ ਕਹਿੰਦੇ ਕਿ ਹਜੇ ਅਸੀਂ ਅੱਜ ਨਹੀਂ ਕਰਨਾ ਸੰਸਕਾਰ। ਅੱਜ ਫੇਰ ਫੋਨ ਗਿਆ, ਕਹਿੰਦੇ, ਬਾਬਾ ਜੀ, ਤੁਸੀਂ ਆਓ। ਅਸੀਂ ਕਿਹਾ ਵੀ ਅਸੀਂ ਜ਼ਰੂਰ ਤੁਹਾਡੇ ਕੋਲ ਨੇ, ਅਸੀਂ ਇਹਨਾਂ ਦੀ ਅੱਜ ਗੱਲ ਸੁਣੀ। ਸੋ ਮਹਾਰਾਜ ਕਿਰਪਾ ਕਰਨ ਕੋਈ।
ਬਾਬਾ, ਜਿਹੜੇ ਇਦਾਂ ਦੇ ਅ, ਫਰਜ਼ੀ ਟਰੈਵਲ ਏਜੰਟ ਹੈ, ਜਿਹੜੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਆ, ਉਹਨਾਂ ਨੂੰ ਲੈ ਕੇ ਵੀ ਸੰਸਦ ਦੇ ਵਿੱਚ ਜਾਂ ਪੰਜਾਬ ਸਰਕਾਰ ਕੋਈ ਸਖਤ ਕਾਨੂੰਨ ਬਣਾ।
ਅਸੀਂ ਸ- ਕਾਨੂੰਨ ਸਾਰੇ ਸਖਤ ਹੁੰਦੇ ਆ, ਗੱਲ ਇੰਪਲੀਮੈਂਟ ਦੀ। ਸੋ ਜਿਹੜਾ ਸ- ਕਾਨੂੰਨ, ਜਿਸ ਤਰ੍ਹਾਂ ਹੁਣ ਆਪਕੋ ਆਪਾਂ ਪਰਚਾ ਦਰਜ ਕਰਾਉਣਾ, ਸਾਡੇ ਕੋਲ ਜਦੋਂ ਤੋਂ ਪਹਿਲਾ ਜਿਹੜਾ ਕੇਸ ਆਇਆ ਸੀ ਨਾ, ਅਸੀਂ ਉਹਦੇ ਤੇ ਪਰਚਾ ਦਰਜ ਕਰਾਇਆ ਸੀ। ਉਹ ਪਰਚਾ ਦਰਜ ਕਰਾਉਣ ਵਾਲਾ ਵੀ ਵਕੀਲ ਸੀਗਾ ਸਾਡੇ ਨਾਲ, ਉਹਨੇ ਸਾਨੂੰ ਕਿਹਾ ਸੀ ਤੇ ਉਹ ਹਜੇ ਵੀ ਉਹ ਜਿਹੜਾ ਕੇਸ ਉਹਦੇ ਵਿੱਚ ਜਿਹੜਾ ਹੈਗਾ ਉਹਨੂੰ ਸਜ਼ਾ ਵੀ ਹੋਈ। ਉਹ ਮਾਈ ਸੀਗੀ, ਅਖੀਰ ਤੱਕ ਸਾਡੇ ਕੋਲ ਆ ਗਏ, ਬਾਬਾ ਜੀ ਜਾਣ ਦਿਓ, ਇਹ ਤਾਂ ਮਾਈ ਹੈ। ਕਿ ਜਿਹੜੀ ਉਸ ਬਾਹਰ ਫਸੀ ਹੋਈ ਸੀ, ਉਹ ਵੀ ਤਾਂ ਮਾਈ ਸੀ, ਉਹਨੂੰ ਤਾਂ ਤੁਸੀਂ ਦੇਖਿਆ ਨਹੀਂ ਵੀ ਲੈਣ ਲੈਣ ਕੇ ਨਿਆਣੇ ਸਿੱਟੀ ਜਾਂਦੇ। ਸੋ ਉਹਦੇ ਵਾਸਤੇ ਉਦੋਂ ਮਗਰੋਂ ਫਿਰ ਹੁਣ ਜਦੋਂ ਆਉਂਦੇ ਆ, ਅੱਜ ਵੀ ਇੱਕ ਲੜਕੀ ਜਿਹੜੀ ਹੈਗੀ ਹੈ ਸਵੇਰੇ ਸਾਡੇ ਕੋਲ ਆਈ ਸੀ, ਤੀਹ ਤਰੀਕ ਨੂੰ ਉਹ ਉਹ ਵਾਪਸ ਆਈ ਹੈ ਤੇ ਸੋਲਾਂ ਤਰੀਕ ਨੂੰ ਸਾਡੇ ਕੋਲ ਆਈ ਸੀ। ਚੌਦਾਂ ਦਿਨਾਂ ਚੋਂ ਬੱਚੀ ਉੱਥੋਂ ਵਾਪਸ ਆ ਗਈ ਹੈ।
ਆਪਣੇ ਓਮਾਨ ਤੋਂ। ਸੋ ਪੰਜ ਉਹਦੇ ਨਾਲ ਚਾਰ ਹੋਰ ਆਈਆਂ। ਇਸੇ ਤਰ੍ਹਾਂ ਸੱਤਰ ਬੱਚੀਆਂ ਉੱਥੇ ਫਸੀਆਂ ਸੀ, ਜਿਨ੍ਹਾਂ ਦੀ ਸਾਨੂੰ ਕੁਝ ਵੀਡੀਓ ਆਈ ਸੀ, ਆਡੀਓ, ਜਿਹਦੇ ਨਾਲ ਅਸੀਂ ਇਹਦਾ ਵੀ ਬੱਚੇ ਦਾ ਜਦੋਂ ਇਹਨੇ ਜਾ ਕੇ ਦੱਸਿਆ ਸੀ, ਉਹ ਆਪ ਮੰਤਰਾਲੇ ਨੂੰ ਲੈਟਰ ਲਿਖਿਆ ਕਿ ਇਹ ਬੱਚੇ ਨੇ ਡੈੱਡ ਬੋਡੀ ਜਿਹੜੀ ਹੈਗੀ ਇਹਨਾਂ ਦੀਆਂ ਦਸ ਜਿਹੜੀਆਂ ਉਹ ਵਾਪਸ ਲਿਆਂਦੇ। ਹਜੇ ਇੱਕ ਬਹੁਤ ਡੈੱਡ ਬੋਡੀ ਹੈ, ਹੋਰ ਵੀ ਡੈੱਡ ਬੋਡੀਆਂ ਜਿਹੜੀਆਂ ਜਿਹੜੇ ਉੱਥੇ ਜਾ ਚੁੱਕੇ ਦੁਨੀਆ ਤੋਂ, ਉਹਨਾਂ ਦੇ ਜਿਨ੍ਹਾਂ ਦੇ ਡੀਐਨਏ ਟੈਸਟ ਹੋ ਜਾਊਗਾ, ਮਿਲ ਜਾਊਗਾ, ਉਹਨਾਂ ਨੂੰ ਜਿਹੜੀਆਂ ਹੈਗੀਆਂ ਉਹ ਡੈੱਡ ਬੋਡੀਆਂ ਉਪਲਬਧ ਹੋਣਗੀਆਂ।
ਬਾਬਾ ਜੀ, ਅਪੀਲ ਕਰਨਾ ਚਾਹੂੰਗੇ ਕਿਉਂਕਿ ਤੁਸੀਂ ਮੁੱਦੇ ਵੀ ਚੱਕਦੇ ਆ, ਵਾਪਸ ਵੀ ਲਿਆਉਂਦੇ ਹੈਗੇ, ਪਰ ਫਿਰ ਵੀ ਲੋਕ ਜਿਹੜੇ ਆ ਉਹ ਨਹੀਂ ਜਾਗਰੂਕ ਹੁੰਦੇ, ਫਿਰ ਭੇਜਦੇ ਆ ਬਾਹਰ।
ਅਸੀਂ ਕਹਿੰਦੇ ਆ ਕਿ ਇਹ ਜਿਹੜੇ ਹੈ ਨਾ ਲੋਅਰ ਲੈਵਲ ਦੇ ਉੱਤੇ ਪਿੰਡਾਂ ਤੇ ਜਾ ਕੇ ਉਹਨਾਂ ਲੋਕਾਂ ਨੂੰ ਜਿਹੜਾ ਕਮਜ਼ੋਰ ਆ ਉਹਨੂੰ ਸਬਜ਼ ਬਾਗ ਦਿਖਾਉਂਦੇ ਆ ਵੀ ਤੇਰਾ ਮੁੰਡਾ ਇੱਥੇ ਕੀ ਕਰਦਾ, ਤੈਨੂੰ ਉੱਥੇ ਭੇਜ ਦਾਂਗੇ ਇੰਨੇ ਪੈਸੇ। ਜਦੋਂ ਉੱਥੇ ਫਸਾ ਲੈਂਦੇ ਆ, ਉੱਥੇ ਤਸੀਹੇ ਦਿੰਦੇ ਆ, ਫਿਰ ਬੱਚੇ ਪੈਸੇ ਵੀ ਲੈ ਲੈਂਦੇ ਆ। ਇੱਕ ਗਰੋਹ ਇੰਟਰਨੈਸ਼ਨਲ ਬਣਿਆ ਹੋਇਆ। ਸੋ ਇਹਦੇ ਵਿੱਚ ਜਿਹੜੇ ਹੈਗੇ ਅਸੀਂ ਸਹਿਜੇ ਫਸ ਜਾਂਦੇ ਆ, ਸਰਕਾਰ ਨੂੰ ਵੀ ਨਹੀਂ ਪਤਾ ਹੁੰਦਾ, ਕਿਸੇ ਏਜੰਸੀ ਨੂੰ ਨਹੀਂ ਪਤਾ ਹੁੰਦਾ, ਉਹ ਤਾਂ ਸਾਰੇ ਦੋ ਨੰਬਰ 'ਚ। ਉੱਥੇ ਜਾ ਕੇ ਕਈ ਵਾਰ ਇੱਕ ਮੁਲਕ ਦਾ ਆਪਾਂ ਵੀਜ਼ਾ ਲਵਾ ਲੈਂਦੇ ਆ ਉਹਦਾ ਵਿਜ਼ਿਟਰ, ਤੇ ਉੱਥੇ ਉਤਾਰ ਕੇ ਉਦੋਂ ਗਾਂਹ ਫਿਰ ਅਸੀਂ ਹੱਦਾਂ ਸਰਬੱਤਾਂ ਪਾਣੀ ਟਪਾਉਣ ਲੱਗ ਪੈਂਦੇ ਹਾਂ। ਸੋ ਇਹੋ ਜਿਹੇ ਜਿਹੜੇ ਗਰੋਹ ਬਣੇ ਹੋਏ ਆ ਤੇ ਜਿਨ੍ਹਾਂ ਨੇ ਬਹੁਤ ਪੈਰ ਪਸਾਰੇ ਆ, ਬਹੁਤ ਬੱਚੇ ਬਾਹਰ ਗਏ ਆ, ਲੰਘ ਆ, ਉਹਨਾਂ ਦੇ ਨਾਲ ਜਿਹੜੇ ਦੂਸਰੇ ਸੀ ਪਤਾ ਨਹੀਂ ਕਿੰਨੇ ਕੁ ਜੰਗਲਾਂ 'ਚ ਮਰ ਗਏ ਤੇ ਕਿੰਨੇ ਕੁ ਦੇ ਮਾਂ-ਬਾਪ ਹਜੇ ਵੀ ਲੱਭਦੇ ਵੀ ਸਾਡਾ ਬੱਚਾ ਕਿੱਥੇ ਆ। ਸੋ ਉਹ ਅਣਗਿਣਤ ਆ। ਸੋ ਇਹ ਸਾਨੂੰ ਇੱਕ ਹਟਣਾ ਪਊਗਾ, ਇੱਥੇ ਥੋੜੀ ਖਾ ਲਓ। ਇਹੋ ਜਿਹੇ ਟਰੈਵਲ ਜਾਣਾ ਤਾਂ ਸਹੀ ਜਿਹੜੇ ਏਜੰਟ ਆ ਉਹਨਾਂ ਦੇ ਥਰੂ ਜਾਓ, ਕੋਈ ਪ੍ਰੋਬਲਮ ਨਹੀਂ।
ਹੂੰ ਬਾਬਾ ਜੀ, ਅਖੀਰਲਾ ਸਵਾਲ, ਪਰਿਵਾਰ ਨੇ ਸੰਸਕਾਰ ਤੋਂ ਇਨਕਾਰ ਕਰ ਦਿੱਤਾ, ਕੁਝ ਮੰਗਾਂ ਰੱਖੀਆਂ ਹੈਗੀਆਂ ਸਰਕਾਰ ਲੈਵਲ ਤੱਕ ਦੀਆਂ।
ਹਾਂ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਨਾਲ ਸਾਡੀ ਤੁਹਾਨੂੰ ਦੱਸਿਆ ਹਮਦਰਦੀ ਹੈ।
ਹੂੰ
ਅਸੀਂ ਇਸੇ ਕਰਕੇ ਅੱਜ ਐਸਐਸਪੀ ਵੀ ਆਏ, ਜਿਹੜਾ ਕਾਨੂੰਨ ਪੱਖੀ ਆ ਜਾਂ ਜਿਹੜੇ ਏਜੰਟਾਂ ਦੇ ਉੱਤੇ ਕਾਰਵਾਈ ਆ, ਉਹਨਾਂ ਨੇ ਜਿਹੜਾ ਜਿਹੜਾ ਜਿਸ ਹਿਸਾਬ ਨਾਲ ਦੱਸਿਆ ਕਿ ਜਿਹੜੇ ਪੰਜ ਸ਼ਾਇਦ ਛੇ ਬੰਦੇ ਜਿਹੜੇ ਸੀਗੇ, ਉਹਨਾਂ ਚੋਂ ਉਹਨਾਂ ਨੇ ਚਾਰ ਬੰਦੇ ਜਿਹੜੇ ਹੈਗੇ ਲੈ ਲਏ ਆ। ਇੱਕ ਦੂਸਰੇ ਜੇਲ੍ਹ ਦੇ ਵਿੱਚ ਸੀ ਉਹਨਾਂ ਦਾ, ਤੇ ਇੱਕ ਬੰਦਾ ਕੋਈ ਬਾਹਰਲਾ ਹੈਗਾ ਵਾ, ਉਹ ਉਹਦਾ ਕੋਈ ਪਤਾ ਨਹੀਂ ਲੱਗਦਾ ਵੀ ਕਿਹੜੇ ਜੋ ਦੱਸਦੇ ਉਹ ਹਜੇ ਮਿਲ ਨਹੀਂ ਰਿਹਾ। ਇਸ ਕਰਕੇ ਜਿਹੜਾ ਉਹਦੇ ਉੱਤੇ ਜੋ ਹੈਗੀ ਮਨੁੱਖੀ ਤਸਕਰੀ ਦਾ ਇਹਨਾਂ ਦੇ ਉੱਤੇ ਕੇਸ ਆ, ਜਿਹਦੇ ਉੱਤੇ ਛੇਤੀ ਇਹਦੇ ਚੋਂ ਜਾਨ ਛੁੱਟਣ ਵਾਲੀ ਨਹੀਂ। ਪਰ ਕਈ ਵਾਰ ਹੁੰਦਾ ਨਾ ਵੀ ਹੁਣ ਜਿੱਦਾਂ ਜਿਹੜੇ ਇਹ ਖੜੇ ਆ, ਮਦਈ ਖੜੇ ਆ, ਜੋ ਜਿੱਥੋਂ ਤੱਕ ਸਾਨੂੰ ਲੱਗਦਾ ਕਿ ਹੁਣ ਉਹ ਜਿਹੜੇ ਦੋਸ਼ੀ ਆ ਉਹ ਬਚਣਗੇ।
ਹੂੰ, ਪਰ ਅਮ- ਆਰਥਿਕ ਮਦਦ ਦੀ ਵੀ ਕੋਈ ਡਿਮਾਂਡ ਰੱਖੀ ਸਰਕਾਰ ਲੈਵਲ ਦਾ ਜਿਹੜਾ ਕੰਮ ਹੈ
ਹਾਂ, ਉਹਦੇ ਵਾਸਤੇ ਜੋ ਇਹਨਾਂ ਨੇ ਗੱਲ ਕਹੀ ਹੈ, ਅਸੀਂ ਉਹ ਜਿਹੜੀ ਹੈਗੀ ਸਾਰਿਆਂ ਤੱਕ ਡੀ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਆਰਥਿਕ ਮਦਦ ਹੋਵੇ, ਕਿਉਂਕਿ ਕਈ ਵਾਰ ਬੰਦਾ ਡਿੱਗਾ ਹੋਇਆ ਉਹਨੂੰ ਹੌਸਲਾ ਦਿੰਦੇ ਹਾਂ, ਮਗਰੋਂ ਜਿਹੜਾ ਹੈਗਾ ਕੋਈ ਫਾਇਦਾ ਨਹੀਂ।
ਹੂੰ
ਕੋਈ ਨਹੀਂ, ਅਸੀਂ ਇਹਨਾਂ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜੇ ਹਾਂ, ਗੁਰੂ ਕਿਰਪਾ ਕਰਨੀ।
Thank you.
ਮੇਰੀ ਬਹੁਤ ਹੈਲਪ ਕੀਤੀ ਹੈ ਤੇ ਮੈਂ ਕੱਲ ਵੀ ਕਾਲ ਕੀਤੀ ਸੀ ਬਾਬਾ ਜੀ ਨੂੰ, ਅ, ਕਿਸੇ ਕਾਰਨ ਕਰਕੇ ਨਹੀਂ ਆਏ ਔਰ ਅੱਜ ਮੈਨੂੰ ਸਪੈਸ਼ਲੀ ਬਾਬਾ ਜੀ ਨੇ ਆਪ ਕਾਲ ਕੀਤੀ ਹੈ ਕਿ ਅਸੀਂ ਤੇਰੇ ਕੋਲ ਆ ਰਹੇ ਹਾਂ, ਤੂੰ ਹੌਸਲਾ ਰੱਖ। ਔਰ ਮੈਨੂੰ ਹੌਸਲਾ ਦੇਣ ਲਈ ਔਰ ਮੇਰੇ ਬ੍ਰਦਰ ਦੀ ਬਾਡੀ ਅ, ਜੋ ਵੀ ਅ, ਮਿਲਿਆ ਮੈਨੂੰ, ਉਹਦੇ ਲਈ ਹੌਸਲਾ ਦੇਣ ਲਈ ਔਰ ਮੇਰੇ ਪਰਿਵਾਰ ਦੇ ਨਾਲ ਖੜਨ ਲਈ ਬਾਬਾ ਜੀ ਸਪੈਸ਼ਲ ਅੱਜ ਗੋਰਾਇਆ ਮੈਨੂੰ ਮਿਲਣ ਵਾਸਤੇ ਆਏ ਔਰ ਮੈਨੂੰ ਦਿਲਾਸਾ ਦਿੱਤਾ ਹੈ ਔਰ ਮੈਨੂੰ ਕੋਸ਼ਿਸ਼ ਕਰ ਰਹੇ ਆ। ਔਰ ਜੋ ਮੈਂ ਮੰਗ ਰੱਖੀ ਹੈ, ਅ, ਮੇਰੀ ਗਵਰਨਮੈਂਟ ਅੱਗੇ ਜੋ ਸਟੇਟ ਗਵਰਨਮੈਂਟ ਅੱਗੇ ਰੱਖਣ ਅ, ਆਪਣੀ ਅ, ਰ- ਰੱਖਣ ਦੀ ਕੋਸ਼ਿਸ਼ ਕੀਤੀ ਹੈ ਬਾਬਾ ਜੀ, ਉਹ ਮੈਨੂੰ ਲੱਗਦਾ ਸੁਨੇਹਾ ਜਿਹੜਾ ਅੱਗੇ ਮੇਰਾ ਜ਼ਰੂਰ ਪਹੁੰਚਾਉਣਗੇ ਔਰ ਮੈਂ ਇਹੀ ਆਸ ਰੱਖਦਾ ਬਾਬਾ ਜੀ ਕੋਲ।
ਬਹੁਤ ਬਹੁਤ ਧੰਨਵਾਦ।